ਸੈਂਟਰ ਦੀ ਮੀਟਿੰਗ 'ਚ ਸਾਨੂੰ ਇਹ ਗੱਲ ਕਹਿਣ ਕਿ ਅਜੀ ਇਹ ਤੇ ਕੋਰਟ ਦਾ ਮੈਟਰ ਹੈ ਜੀ, ਇੱਕ ਮਿੰਟ, ਇਹ ਤਾਂ ਲੌਂਗ ਟਾਈਮ, ਇਹ ਤਾਂ ਬੜਾ ਲੰਬਾ ਸਮਾਂ ਅਜੇ ਲੈ ਸਕਦਾ, ਪਤਾ ਨਹੀਂ ਸਾਨੂੰ ਹੋਇਆ ਕਿ ਨਹੀਂ। ਮੈਂ ਕਹਿੰਦਾ ਜੀ ਹੁਣ ਤੁਹਾਡੇ ਕੋਲ ਸਮਾਂ ਘੱਟ ਆ, ਅਸੀਂ ਤਾਂ ਧੁੱਪ 'ਚ ਖੜ ਜਾਂਗੇ, ਤੁਹਾਡੇ ਲਈ ਔਖਾ ਹੋ ਜਾਣਾ। ਅਸੀਂ ਨਹੀਂ ਜੀ, we can show you all the video.
ਕੋਈ ਔਖਾ ਨਹੀਂ ਹੈ।
ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਸਕਦੇ ਹਾਂ। ਨਹੀਂ ਨਹੀਂ, ਮੇਰੀ ਸੁਣ ਲਓ, ਉਸ ਤੋਂ ਬਾਅਦ ਉਹ- ਉਹਦਾ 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 ਇਨਸਾਫ
ਸਰ, ਇੱਕ ਮਿੰਟ।
ਇੱਥੋਂ ਤੱਕ ਪਹੁੰਚਣਾ ਨਾ ਪੈਂਦਾ।
ਲਖੀਮਪੁਰ ਖੀਰੀ ਦਾ ਇਨਸਾਫ ਕਿੱਥੇ ਗਿਆ, ਮੈਨੂੰ ਇਹ ਦੱਸ ਦਿਓ।
ਤੁਸੀਂ ਮੰਤਰੀ ਰਹੇ।
ਲਖੀਮਪੁਰ ਖੀਰੀ
ਸਰਕਾਰ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਜਿੰਨੀਆਂ ਮੀਟਿੰਗਾਂ ਹੋਈਆਂ, ਉੱਥੇ ਬੈਠੇ ਰਹੇ ਤੁਸੀਂ।
ਮੇਰੀ ਸੁਣ ਸੁਣ ਤਾਂ ਲਓ ਮੇਰੀ ਗੱਲ। ਗਿਆਰਾਂ ਮੀਟਿੰਗਾਂ ਹੋਈਆਂ।
ਹਾਂਜੀ ਹਾਂਜੀ।
ਗਿਆਰਾਂ ਮੀਟਿੰਗਾਂ 'ਚ ਮੈਂ ਵਿੱਚ ਬੈਠਿਆ। ਗਿਆਰਾਂ ਇਕੱਤੀ ਤੁਹਾਡੀਆਂ ਜਥੇਬੰਦੀਆਂ, ਜਥੇਬੰਦੀਆਂ ਦੇ ਲੀਡਰਾਂ ਨੂੰ ਪੁੱਛੋ ਮੇਰਾ ਕੀ ਰੋਲ ਰਿਹਾ। ਮੈਂ ਤੁਹਾਡੀ ਪੰਜਾਬ ਦੀ ਗੱਲ ਜ਼ੋਰ ਨਾਲ ਨਹੀਂ ਕਹੀ। ਇੱਕ ਵੀ ਲੀਡਰ, ਚਾਹੇ ਰਾਜੇਵਾਲ ਹੈ, ਚਾਹੇ ਮਨਜੀਤ ਰਾਏ ਹੈ, ਮੇਰੇ ਮੇਰੇ ਹਲਕੇ ਦੇ ਨੇ, ਹੁਸ਼ਿਆਰਪੁਰ ਦੇ ਨੇ, ਇੱਕ ਇੱਕ ਗੱਲ 'ਚ ਮੈਂ ਉਹਨਾਂ ਨਾਲ ਬੈਠਦਾ ਰਿਹਾ। ਮੇਰੇ ਕੋਲ ਇਕੱਲੇ ਵੀ ਬੈਠਦੇ ਨੇ, ਮੈਂ ਉਹਨਾਂ ਕੋਲ ਇਕੱਲਾ ਬੈਠਦਾ ਰਿਹਾ। ਸਭ ਤੋਂ ਪਹਿਲਾਂ ਮੈਂ ਪੰਜਾਬੀ ਹਾਂ, ਪੰਜਾਬ ਦੀ ਬੋਲੀ ਦੀ ਗੱਲ ਵੀ ਕੀਤੀ, ਪੰਜਾਬ ਦੇ ਕਿਸਾਨਾਂ ਦੀ ਗੱਲ ਵੀ ਕੀਤੀ। ਮੈਂ ਸਾਰੀ ਸਰਕਾਰ ਤਾਂ ਮੈਂ ਨਹੀਂ ਹੈ, ਮੈਂ ਗੱਲ ਰੱਖ ਸਕਦਾ।
ਮੰਤਰੀ ਸਾਹਿਬ,
ਇਹ ਸਾਰੇ ਸੁਣ ਲਓ ਮੇਰੀ ਗੱਲ, ਸਾਰੇ ਲੀਡਰਾਂ ਨੂੰ ਪਤਾ ਮੇਰਾ ਰੋਲ ਕੀ ਹੈ। ਇਕੱਲੇ ਵੀ ਮਿਲਦੇ ਆ, ਐਪਰੀਸ਼ੀਏਟ ਵੀ ਕਰਦੇ ਆ, ਤੁਸੀਂ ਸਾਡੀ ਗੱਲ ਜ਼ੋਰ ਨਾਲ ਰੱਖੀ ਹੈ। ਦੇਖੋ, ਸਾਰਿਆਂ ਨੂੰ ਇੱਕ ਰਸ ਬੰਨੇ ਦੀ ਮੰਨ ਨਹੀਂ ਸਕਦੇ। ਜੇ ਮੈਂ ਗੱਲ ਤੁਹਾਡੀ ਚੱਕੀ ਆ, ਜੇ ਤੁਹਾਡੀ ਗੱਲ ਚੱਕੀ ਇਸ ਕਰਕੇ ਨਹੀਂ ਮੈਂ ਮੈਂ ਕਿਸਾਨਾਂ ਕਰਕੇ। ਮੈਂ ਪਹਿਲਾਂ ਪੰਜਾਬੀ ਆ, ਪੰਜਾਬ ਦੇ ਤੌਰ ਤੇ ਪੰਜਾਬ ਦੇ ਕਿਸਾਨ ਉੱਤੇ ਬੈਠੇ ਸੀ। ਮੈਂ ਜ਼ੋਰ ਨਾਲ ਕਿਸਾਨ
ਸੋਮ ਪ੍ਰਕਾਸ਼ ਜੀ, ਇੱਕ ਹੋਰ ਜਵਾਬ ਦਿਓ ਵੀ ਦੋ ਹਜ਼ਾਰ ਵੀਹ ਬਿਜਲੀ ਬਿੱਲ ਜਿਹੜਾ ਵਾ, ਤੁਸੀਂ ਵਾਅਦਾ ਕੀਤਾ ਸੀ ਉੱਥੇ ਕਿ ਅਸੀਂ ਨਹੀਂ ਇਹ ਪਾਰਲੀਮੈਂਟ 'ਚ ਰੱਖਾਂਗੇ, ਉਹ ਤੁਸੀਂ ਕਿਉਂ ਰੱਖਿਆ, ਕਿਉਂ ਉਹਦੀ ਉਲੰਘਣਾ ਕੀਤੀ ਆ? ਜਵਾਬ ਦਿਓ ਸਾਨੂੰ।
ਸਰ, ਇੱਕੋ ਇਹੋ ਗੱਲ ਮੈਂ ਕਰਨੀ ਸੀ, ਗਿਆਰਾਂ ਮੀਟਿੰਗਾਂ 'ਚ ਜਿੰਨੀਆਂ ਸ਼ਰਤਾਂ ਅਖੀਰ ਤੇ ਮੰਨੀਆਂ ਗਈਆਂ, ਉਹ ਲਾਗੂ ਹੋਈਆਂ?
ਇੱਕ ਵੀ ਨਹੀਂ ਲਾਗੂ ਕੀਤੀ ਤੁਸੀਂ।
ਐਮਐਸਪੀ ਗਰੰਟੀ ਕਾਨੂੰਨ ਦੀ ਤੁਸੀਂ
ਉਹ ਲਾਗੂ ਹੋ ਗਈਆਂ ਸਾਰੀਆਂ?
ਗੱਲ ਕੋਈ ਕਨਕਲੂਡ ਨਹੀਂ ਹੋਈ। ਗੱਲ ਤਾਂ ਇਹ ਅਸੀਂ ਵੀ ਬੈਠ ਕੇ ਫੈਸਲਾ ਕਰਾਂਗੇ। ਜਿਹੜੀ
ਬੈਠ ਕੇ ਤੁਸੀਂ ਕਦੋਂ ਕਰੋਗੇ? ਤੁਸੀਂ ਉੱਥੇ ਬੈਠ ਕੇ ਉੱਥੇ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੋਈ, ਕਿਉਂ ਨਹੀਂ ਬਣਿਆ? ਨਹੀਂ ਬਣਿਆ।
ਜਦੋਂ
ਕਾਰਪੋਰੇਟਾਂ ਦਾ ਸਤਾਰਾਂ ਲੱਖ ਕਰੋੜ ਕਰਤਾ।
ਨਹੀਂ, ਜਦੋਂ ਤੁਸੀਂ ਸਾਨੂੰ ਭੇਜ ਕੇ
ਦੇਖੋ ਜਦੋਂ
ਕਰਨ ਲੱਗਿਆ ਮਾਫ ਦਿੱਕਤ ਆਉਂਦੀ ਆ।
ਉਮੀਦ ਕਰਦੇ ਹਾਂ ਤੁਸੀਂ
ਕਿਸਾਨ ਲੀਡਰ ਨੇ ਆਪਣੇ ਦੇਣੇ ਸੀ ਨੁਮਾਇੰਦੇ, ਨੁਮਾਇੰਦੇ ਭੇਜੇ।
ਹਾਂਜੀ, ਹਾਂਜੀ, ਬਿਲਕੁਲ। ਸੁਣੋ ਜੀ, ਮੈਂ
ਉਹਨਾਂ ਤੇ ਕਮੇਟੀ ਉਹ ਬਣਾਤੀ ਜਿਹੜੀ ਉਹਦਾ ਕਾਨੂੰਨ ਬਣਾਉਣ ਵਾਲੀ।
ਚੂਜ਼ ਐਂਡ ਪਿਕ ਦਾ ਤੇ ਰੂਲ ਹੀ ਨਹੀਂ ਰੱਖਿਆ ਜੀ। ਤੁਸੀਂ ਤਾਂ ਚੂਜ਼ ਕਰਕੇ ਦੱਸ ਦਿੱਤਾ ਕਿ ਆਹ ਬੰਦੇ
ਆਹ ਕਮੇਟੀ ਬਣ ਗਈ ਜਿਹਨਾਂ
ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ, ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋਇਆ?
ਬਣਾਤੀ।
ਉਹਨਾਂ ਦਾ ਚੌਦਾਂ ਲੱਖ ਕਰੋੜ ਮਾਫ ਕਰਤਾ।
ਨੂੰ ਇਨੀਸ਼ੀਅਲ ਸਟੇਜ ਤੇ
ਸੋਮ ਪ੍ਰਕਾਸ਼ ਜੀ, ਅਡਾਨੀਆਂ ਅੰਬਾਨੀਆਂ ਦਾ ਕਰਜ਼ਾ ਮਾਫ, ਕਿਸਾਨਾਂ ਦਾ ਕਿਉਂ ਨਹੀਂ ਕਰਜ਼ਾ ਮਾਫ ਕੀਤਾ? ਜਵਾਬ ਦਿਓ।
ਮੈਂ ਫਿਗਰ ਨਾਲ ਦੱਸਣ ਲੱਗਾ ਇਹਨਾਂ ਨੂੰ।
ਦੱਸੋ ਜੀ ਇਹਨਾਂ ਨੂੰ।
ਰੱਖ ਲੈਣ ਗੱਲ।
ਪੁੱਛੋ ਸਵਾਲ ਇਹਨਾਂ ਨੂੰ।
ਸਾਢੇ ਚੌਦਾਂ ਲੱਖ ਕਰੋੜ, ਸਾਢੇ ਚੌਦਾਂ ਲੱਖ ਕਰੋੜ ਤੁਸੀਂ ਕਾਰਪੋਰੇਟ ਦਾ ਕਰਜ਼ਾ ਮਾਫ ਕਰ ਦਿੱਤਾ ਉਹਨਾਂ ਲੋਕਾਂ ਦਾ ਜਿਹੜੇ ਆਪਦੇ ਘਰਾਂ 'ਚੋਂ ਏਸੀ ਚੋਂ ਨਹੀਂ ਨਿਕਲੇ, ਤੇ ਪੂਰੀ ਕਿਸਾਨੀ ਦਾ ਕਰਜ਼ਾ ਤੁਹਾਡੇ ਕੋਲ ਸਤਾਰਾਂ ਲੱਖ ਪਚੱਤਰ ਕਰੋੜ ਆ। ਕੀ ਕਾਰਪੋਰੇਟ ਵੱਡਾ ਸੀ ਜਾਂ
ਕਿਸਾਨ ਵੱਡਾ?
ਤੁਹਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਉਹ ਬਿਆਨ ਕਿੱਥੇ ਗਿਆ ਜਿਹਦੇ ਵਿੱਚ ਇਹ ਸੀਗਾ ਕਿ ਸਰਕਾਰ ਆਉਣ ਤੋਂ ਤੇ ਸਭ ਤੋਂ ਪਹਿਲਾਂ ਪੰਜਾਬ ਦਾ, ਭਾਰਤ ਦਾ ਹਰ ਕਿਸਾਨ ਕਰਜ਼ੇ ਤੋਂ ਮੁਕਤ ਹੋਏਗਾ?
ਕਿਸਾਨ ਦੀ ਆਮਦਨ ਦੁੱਗਣੀ ਹੋਊਗੀ।
ਐਮਐਸਪੀ ਦਾ ਕੀਤਾ ਗਿਆ ਡਰਾਫਟ ਕਿੱਥੇ ਗਿਆ ਜੀ? ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਐਮਐਸਪੀ should be employment ਹੋਣੀ ਚਾਹੀਦੀ ਆ, ਉਹ ਕਿੱਥੇ ਗਈ ਜੀ?
ਜਿਹੜੀ ਆਮਦਨ ਦੁੱਗਣੀ ਕਹਿੰਦੇ, ਉਹ ਕਿੱਥੇ ਗਈ?
ਉਹ ਕਿੱਥੇ ਗਈ? ਦੁੱਗਣੀ ਆਮਦਨ ਦੀ ਗੱਲ ਹੋਈ ਸੀ, ਉਹ ਕਿਸਾਨ ਤੇ ਅੱਧ ਚ ਆ ਗਿਆ ਅੱਗੇ ਨਾਲੋਂ।
ਸਾਰਾ ਪੰਜਾਬ ਤੇ ਬਾਹਰ ਚਲ ਗਿਆ, ਆਮਦਨ ਦੁੱਗਣੀ ਤੋਂ।
ਦੇਖੋ,
ਸਾਡਾ ਬੱਚਾ ਕੋਈ ਪਿੰਡ ਰਿਹਾ ਹੀ ਨਹੀਂ।
ਵੋਟਾਂ ਕਾਰਪੋਰੇਟ ਕੋ ਮੰਗ ਕਾਰਪੋਰੇਟ ਕੋ ਮੰਗ ਲਓ ਨਾ।
ਕਾਰਪੋਰੇਟ ਕੋ ਮੰਗ ਲਓ ਨਾ।
ਹੁਣ ਸਾਡੇ ਕੋਲ ਤਾਂ ਨਾ
ਉਹਨਾਂ ਕੋਲ ਪੈਸੇ ਲੈਂਦੇ, ਉਹਨਾਂ ਕੋਲ ਵੋਟਾਂ ਲਓ, ਸਾਡੇ ਕੀ ਲੈਣਾ ਆਏ ਹੋ?
ਦੁਕਾਨਦਾਰ ਇਹ ਸਾਰੇ ਸਾਡੇ ਹੀ ਆ, ਵੋਟਾਂ ਤੁਸੀਂ ਇਹਨਾਂ ਕੋਲ ਮੰਗਦੇ।
ਇਲੈਕਸ਼ਨ ਦੇ ਵੇਲੇ ਨੂੰ ਤੁਹਾਨੂੰ ਇੱਕ ਵੀ ਬੱਚਾ ਨਹੀਂ ਮਿਲਣਾ, ਸਾਰੇ ਜਹਾਜ਼ ਭਰ ਭਰ ਬਾਹਰ ਚੱਲ ਜਾਣੇ ਆ, ਕਿੱਥੋਂ ਵੋਟਾਂ ਲੈ ਲੋਗੇ ਫਿਰ?
ਹੁਣ ਵੋਟਾਂ ਉਹਨਾਂ ਕੋਲ ਮੰਗ ਲਓ।
ਸਾਡੇ ਬੱਚੇ ਚੱਲ ਗਏ ਵਿਦੇਸ਼ਾਂ 'ਚ, ਕਿੱਥੋਂ
ਸਾਡੇ ਬੱਚੇ ਤੁਹਾਡੇ ਕੋਲ ਸਤਾਏ ਸਰਕਾਰਾਂ ਕੋਲ ਵਿਦੇਸ਼ਾਂ ਚਲ ਗਏ, ਅਸੀਂ ਸਾਡਾ ਬੱਚਾ ਕੋਈ ਕਿੱਥੇ ਜਾਵਾਂਗੇ ਅਸੀਂ?
ਮਰ ਜਾਣੇ ਨੇ।
ਵੋਟਾਂ ਕਿਹਨਾਂ ਦੀਆਂ ਲਓਗੇ ਤੁਸੀਂ?
ਇੱਥੇ ਅਰਜ਼ੀਆਂ ਕਰਨ ਵਾਲਾ ਕੋਈ ਨਹੀਂ ਰਹਿਣਾ।
ਜਵਾਬ ਦਿਓ
ਜੇ ਬਚਾਉਣਾ ਤਾਂ ਪੰਜਾਬ ਨੂੰ ਬਚਾਓ।
ਇੱਕ ਮਿੰਟ, ਇੱਕ ਮਿੰਟ, ਅਸੀਂ ਕਹਿ ਰਹੇ ਨਹੀਂ ਕਰ ਰਹੇ, ਤਰਕ ਨਾਲ ਜਵਾਬ ਦਿਓ ਨਾ ਸਾਨੂੰ, ਅਸੀਂ ਤੁਹਾਨੂੰ ਤਿਆਰ ਹਾਂ।
ਸਰਕਾਰ ਦੇ ਵਿੱਚ ਸਾਰਿਆਂ ਦੇ ਵੀ ਇੱਕੋ ਜਿਹੇ ਨਹੀਂ। ਜੇ ਤੁਹਾਡੇ ਹੱਕ 'ਚ ਕੋਈ ਬੋਲਣ ਵਾਲਾ ਹੈ, ਤੁਸੀਂ ਉਹਨੂੰ ਵੀ ਉਸੇ ਰੱਸੇ ਬੰਨੋ, ਜਿਹੜੇ ਤੁਹਾਡੇ ਉਲਟ ਬੋਲਣ ਵਾਲੇ ਉਹਨੂੰ ਵੀ ਇੱਕੋ ਇੱਕੋ ਰੱਸੇ ਬੰਨੋ। ਮੈਨੂੰ ਅਫਸੋਸ ਇਸ ਗੱਲ ਦਾ, ਇਕੱਤੀ ਦੇ ਇਕੱਤੀ ਜਿਹੜੇ ਤੁਹਾਡੇ ਪ੍ਰਧਾਨ ਨੇ, ਮੇਰੇ ਸਾਰਿਆਂ ਨਾਲ ਨਿੱਜੀ ਦਾ ਤਾਲੁਕਾਤ ਨੇ। ਮੈਂ ਮੈਂ ਅੱਜ ਵੀ ਸਵੇਰੇ ਟੈਲੀਫੋਨ ਤੇ ਦੋ ਤਿੰਨ ਨਾਲ ਗੱਲ ਕੀਤੀ ਮੈਨੂੰ।
ਮੈਂ ਉਹਨਾਂ ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ। ਜਿਹੜੇ ਉਹ ਇਕੱਤੀ ਬੱਤੀ ਕਹਿੰਦੇ ਆ ਨਾ, ਜਿਹੜੇ ਬੱਤੀ ਦੀ ਕਹਿੰਦੇ, ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ। ਮੈਂ ਵੀ ਤੁਹਾਨੂੰ ਬੜੀ ਵਾਰੀ ਮਿਲਿਆ ਉੱਥੇ।
ਮੇਰੀ ਸੈਟੀਸਫੈਕਸ਼ਨ ਹੈ ਇਸ ਗੱਲ ਦੀ, ਮੈਨੂੰ ਮਾਨਸਿਕ ਸੰਤੁਸ਼ਟੀ ਹੈ ਮੈਂ ਮੈਂ ਕਿਸਾਨਾਂ ਦੀ ਗੱਲ ਜ਼ੋਰ ਨਾਲ ਰੱਖੀ ਸਰਕਾਰ ਮੈਨੂੰ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮੇਰੀ ਗੱਲ
ਸੋ ਪ੍ਰਕਾਸ਼ ਜੀ, ਫਿਰ ਸਵਾ ਸਾਲ ਕਿਉਂ ਕਿਸਾਨ ਬਾਹਰ ਛੱਡੇ ਉੱਥੇ? ਸਵਾ ਸਾਲ ਉੱਥੇ ਕਿਸਾਨ ਕਿਉਂ ਬਾਹਰ ਛੱਡੇ?
ਰਿਪੋਰਟ ਲਾਗੂ ਕਰਾਂਗੇ। ਤੁਸੀਂ ਕਿਹਾ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ, ਬਣਾਉਣ ਵਾਸਤੇ ਤੁਸੀਂ ਕਿਹਾ ਦੋ ਕਰੋੜ ਨੌਕਰੀ ਦਵਾਂਗੇ ਹਰ ਸਾਲ, ਦਿੱਤੀ ਆ?
ਇਹ ਕਿਸਾਨ ਉੱਥੇ ਬੈਠੇ ਆ। ਜਿਹੜੇ ਹੁਣ ਬੈਠੇ ਕਿਸਾਨ, ਉਹਨਾਂ ਦਾ
ਜਿਹੜੇ ਤੁਸੀਂ ਵਾਅਦੇ ਕੀਤੇ ਤੇ ਉਹ ਪੂਰੇ ਕੀਤੇ ਤੁਸੀਂ? ਹੁਣ ਦੁਬਾਰਾ ਵੋਟਾਂ ਆਪਾਂ ਮੰਗਣ ਆਏ ਫਿਰ ਝੂਠੇ ਵਾਅਦੇ ਕਰਕੇ। ਦੇਖੋ ਜਿਹੜੀਆਂ ਨਹੀਂ, ਮੈਂ ਤੁਹਾਡਾ ਉਹੀ ਗੱਲ ਕਹਿਣ ਡਿਆ ਕਿ ਜਦੋਂ ਤੁਸੀਂ ਸਰਕਾਰ, ਨਵੀਂ ਸਰਕਾਰ ਬਣਾਈ, ਜਦੋਂ ਦੁਬਾਰਾ ਤੁਸੀਂ ਸਰਕਾਰ, ਮੋਦੀ ਸਰਕਾਰ ਦੁਬਾਰਾ ਬਣੀ ਹੈ ਨਾ, ਤੁਸੀਂ ਉਹ 'ਚ ਮੰਤਰੀ ਬਣੇ ਹੋ, ਉਦੋਂ ਸਾਡੇ ਨਾਲ ਵਾਅਦੇ ਹੋਏ ਵੀ ਸਵਾਮੀਨਾਥ ਦੀ ਰਿਪੋਰਟ ਅਸੀਂ ਲਾਗੂ ਕਰਾਂਗੇ ਬੀਜੇਪੀ ਵਾਲੇ, ਜੇ ਤੁਸੀਂ ਸਾਨੂੰ ਅਹ, ਜਿਤਾਓਗੇ ਦੁਬਾਰਾ। ਅਸੀਂ ਜਿਤਾਤਾ। ਕੱਲੇ ਤੁਹਾਡੇ ਤੁਹਾਡੇ ਚਹੇਤਿਆਂ ਨੇ ਵੋਟਾਂ ਨਹੀਂ ਪਾਈਆਂ, ਤੁਸੀਂ ਇਹ ਨਾ ਸੋਚੋ ਵੀ ਤੁਹਾਨੂੰ।
ਸਾਨੂੰ ਇਹ ਦੱਸੋ ਜੀ ਇਸ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਸੀ ਟੂ ਦੇ ਨਾਲ ਲਾਗੂ ਕਰਨਾ ਇਹਦਾ ਜਵਾਬ ਦਿਓ ਸਾਨੂੰ।
ਚਹੇਤਿਆਂ ਨੇ ਵੋਟਾਂ ਨਹੀਂ ਪਾਈਆਂ, ਸਾਰੇ ਜਿੰਨੇ ਵੀਰ ਆ ਖੜੇ ਵਿਰੋਧ ਕਰਦੇ ਆ ਨਾ, ਇਹਨਾਂ ਸਾਰਿਆਂ ਨੇ ਪਾਈਆਂ, ਫੇਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਕੱਲੇ ਬੰਦੇ ਦਾ ਕਿਸੇ ਦਾ ਕੰਮ ਨਹੀਂ, ਨਾ ਕੱਲਾ ਚਹੇਤਾ ਪਾ ਸਕਦਾ ਪਰ।